ਭਿੰਦਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੋ?
ਹੋਰ ਸਭ ਠੀਕ ਠਾਕ ਬਾਈ ਜੀ?
ਹਾਂਜੀ, ਵਧੀਆ ਭਾਜੀ, ਸਭ ਠੀਕ ਠਾਕ। ਪਹਿਲਾਂ ਤੇ ਵੀਰ Sandeep dairy farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁਰੂ ਮਹਾਰਾਜ ਸਾਰਿਆਂ ਦੇ ਬਾਬਾ ਦੀਪ ਸਿੰਘ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਕਰੇ।
ਚਲੋ, ਹੋਰ ਸੁਣਾਓ ਭਿੰਦਾ ਜੀ, ਕਿਵੇਂ ਚੱਲਦਾ ਕੰਮ ਬਾਈ ਜੀ ਫਿਰ?
ਹੋਰ ਸੁਣਾਓ ਭਾਜੀ? ਠੀਕ ਠਾਕ, ਵਧੀਆ, ਚੜ੍ਹਦੀ ਕਲਾ। ਹਾਂਜੀ, ਬਹੁਤ ਵਧੀਆ ਚੱਲੀ ਜਾਂਦਾ ਜੀ, ਦਾਲ ਫੁਲਕਾ ਰੱਬ ਦੇਣ ਡਿਆ, ਵਧੀਆ ਵਾ, ਮਾਲਕ ਮਿਹਰ ਰੱਖੇ ਸੱਚੇ ਪਾਤਸ਼ਾਹ।
ਮੇਰਾ ਚਲੋ ਚਲੋ ਵਧੀਆ,
ਕੰਮ ਕਾਰੋਬਾਰ ਹਾਂਜੀ ਰਲ ਮਿਲ ਕੇ ਚੱਲੀ ਜਾਂਦਾ, ਕੋਈ ਵੇਗੀ, ਕੋਈ ਰਹਿ ਗਈ, ਕੋਈ ਚੱਲ ਗਈ, ਕੋਈ ਆ ਗਈ, ਵਪਾਰ ਵਾ।
ਐਂ ਚਲੋ, ਐਂ ਚੱਲੀ ਜਾਣ ਨਾਲ ਲੱਗੇ ਕਿ ਨਹੀਂ ਜੀ? ਹਾਂ ਬਸ ਜੀ ਬਸ, ਵਪਾਰ ਆ।
ਹਾਂਜੀ, ਮਾਲ ਵਿਕੇਗਾ ਤੇ ਲਿਆਵਾਂਗੇ, ਕੋਈ ਨਾ ਕੋਈ ਇੱਕ ਅੱਧੀ ਰੋਜ਼ ਵਿਕੀ ਜਾਂਦੀ ਆ।
ਬਿਲਕੁਲ ਬਿਲਕੁਲ ਜੀ। ਚਲੋ ਅੱਜ ਇਹ ਕੀ ਫਿਰ ਉਧਰਲਾ ਮਾਲ ਸਾਰਾ ਜੀ?
ਇਹ ਭਾਜੀ ਅੱਜ ਨੇ ਕੁਝ ਅੱਧਾ ਮਾਲ ਉਧਰ ਦਾ, ਚਾਰ ਝੋਟੀਆਂ ਉਧਰ ਦੀਆਂ ਸੀ, ਇੱਕ ਝੋਟੀ ਵੇਗੀ ਰਾਤੀ ਤੇ 6 ਮਹੀਆਂ ਨੇ।
ਹਾਂਜੀ ਹਾਂ ਹਾਂਜੀ,
ਸਿਫਤ ਆਪ ਹੀ ਗਾਹਕ ਕਰਨਗੇ, ਕਰਾਉਣੀ ਨਹੀਂ।
ਚਲੋ
ਬਾਲੀਆਂ ਬਾਲੀਆਂ ਸੰਦੀਪ ਸਿੰਘ ਵੱਡੀਆਂ, ਚੰਗੀਆਂ, ਸੁੰਦਰ ਬ੍ਰਾਂਡ ਆਪਣੇ ਨੂੰ।
ਚਲੋ ਠੀਕ ਆ, ਠੀਕ ਹਾਂ
ਫਿਰ ਇੱਕ ਗੱਲ ਹੋਰ ਵੀ ਆ, ਇੱਕ ਝੋਟੀ ਦਾ ਬੱਚਾ 10 ਦਿਨਾਂ ਦਾ ਹੋਊਗਾ, ਬਾਕੀ ਇੱਕ ਇੱਕ ਦਿਨ ਦੀ, ਕੱਲ ਦੀ, ਪਰਸੋਂ ਦੀ, ਕੱਲ ਦੀ, ਪਰਸੋਂ ਦੀ ਸੂਈ ਆ ਬੋਲੇ ਜੇ।
ਹਾਂ, ਬੋਲੇ ਵਿੱਚ ਹੀ ਆ ਮਤਲਬ। ਆ ਜਾਓ ਫਿਰ।
ਸੰਦੀਪ ਸਿੰਘ ਪਹਿਲਣ ਕੱਟੀ ਗਿਆ, ਕੱਲ ਮਨੇਰ ਦੀ ਸੂਈ ਆ।
ਵਾਹ ਜੀ ਵਾਹ। ਅੱਛਾ, ਪਹਿਲਾ ਸੂਆ ਤੇ ਵੇਖੋ ਲੇਵਾ ਵੇਖੋ ਕਰਾਂ ਦੀ।
ਹਾਂਜੀ, ਕੱਲ ਮਨੇਰ ਦੀ ਸੰਦੀਪ ਸਿੰਘ ਸੂਈ ਆ।
ਨਹੀਂ ਠੀਕ ਹੈ ਜੀ। ਵਾਹ ਭਿੰਦਾ ਜੀ,
ਸੰਦੀਪ ਸਿੰਘ ਫਿਰ ਸੀਲ ਵਾ ਝੋਟੀ, ਕਿਆ ਬਾਤਾਂ ਝੋਟੀ ਦੇ ਥੱਲੇ ਸਟਾਰਟਿੰਗ ਵੀ ਬੋਲਾ ਬੋਲਾ ਵੀ 8 ਕਿਲੋ ਆ।
ਐਂਡ ਐਂਡ ਆ ਨਾ ਜੀ, ਐਂਡ ਬੋਲ 8 ਕਿਲੋ ਬੋਲਾ ਹੀ ਹੈ ਜੀ।
ਆਹ ਵੇਖੋ ਕੱਲ ਦੀ ਸੂਈ ਆ।
ਵਾਹ ਜੀ ਵਾਹ, ਠੀਕ ਆ।
ਹਾਂਜੀ, ਇਹ ਨਹੀਂ ਗੱਲ ਹੈਗੀ ਸੰਦੀਪ ਸਿੰਘ 10 ਦਿਨਾਂ ਦੀ ਹੋਊਗੀ, 15 ਦੀ ਹੋਊ, ਬੱਚੇ ਨਾਲੋਂ ਨਾਲ ਹੀ ਵਿਖਾ ਲੈਣੇ ਆ।
ਨਹੀਂ
ਚੀਜ਼ ਵੇਖੋ ਸੰਦੀਪ ਸਿੰਘ, ਵੈਰਾਈਟੀ ਵੇਖੋ, ਹਜੇ ਝੋਟੀ ਨੂੰ ਭਲਾਂ ਭੁਲਾਂ ਵੀ ਲੱਗੀਆਂ,
ਲਾ ਭਈਆ, ਪਰ ਝੋਟੀ ਸਿਰਾ।
ਬਾਹਲੀ ਅਸਲ।
ਪਹਿਲਾਂ ਬਾਈ ਕਿੰਨੇ ਕਰ ਦਿੱਤੇ ਦੁੱਧ ਦੱਸਣਾ?
ਦੁੱਧ ਭਾਜੀ ਇਹ ਝੋਟੀ ਨੇ ਘੱਟ ਤੋਂ ਘੱਟ ਵੀ 12-13 ਲੀਟਰ ਕੱਢਣਾ ਤਿਆਰ ਪੂਰਾ।
ਅੱਛਾ, 12-13 ਕਿਲੋ ਕੱਢਣਾ ਵਾ।
8 ਕਿਲੋ ਝੋਟੀ ਥੱਲੇ ਸਟਾਰਟਿੰਗ ਬੋਲਾ ਭਾਜੀ, ਸੀਲ ਠੰਡੀ ਇੰਨੀ ਆ, ਬੇਹੱਦ ਬੰਨੇ ਹੀ ਟੁੱਟੇ ਆ, ਬਾਹਲੀ ਅਸਲ ਚੀਜ਼ ਵਾ।
ਠੀਕ ਆ। ਹੂੰ ਹੂੰ ਨਹੀਂ ਚੰਗੀ ਚੰਗੀ ਝੋਟੀ ਹੈ ਜੀ।
ਵੇਖੋ ਬੱਚੇ ਤੇ ਡਿੰਗਦੀ ਕਿ ਨਹੀਂ,
ਰਿੰਗ ਦੀ ਰਿੰਗੂ ਕਿਉਂ ਨਾ, ਕੋਈ ਗੱਲ ਨਹੀਂ, ਕੋਈ ਨਹੀਂ, ਫਿਰ ਕੀ।
ਵੇਖਿਓ,
ਠੀਕ ਆ। ਵਾਹ ਜੀ ਵਾਹ,
ਵੇਖੋ ਚੀਜ਼ ਹੈਗੀ ਕਿ ਨਹੀਂ।
ਚੀਜ਼ਾਂ ਹੁਣ ਭਿੰਦਾ ਜੀ ਦਿਖੀ ਜਾਂਦੀਆਂ ਹੁਣ। ਆਹ ਹਾਂਜੀ।
ਤੇ ਸੰਦੀਪ ਸਿੰਘ ਠੰਡੀ ਇੰਨੀ ਆ,
ਆ ਧਾਰ ਧਾਰ ਵੇਖੋ ਨਾ,
ਚੋਣ ਸੰਦੀਪ ਸਿੰਘ ਇੰਨੀ ਚੰਗੀ ਆ, ਝੋਟੀ ਨੂੰ ਕੋਈ ਗੱਲ ਨਹੀਂ ਕਰਨਾ।
ਵੇਖੋ ਇਧਰ। ਠੀਕ ਆ। ਹਾਂਜੀ
ਝੋਟੀ ਤੇ ਆਂਦੀ ਮੈਨੂੰ ਜਿੰਨੇ ਦੀ ਮਰਜ਼ੀ ਵੇਚ ਦੇ, 2-4 ਦਿਨ ਦੁੱਧ ਤੇ ਚੜਾ ਕੇ, ਕੱਲ ਦੀ ਸੂਈ ਬੋਲਾ ਬਣ ਡਿਆ ਵਾ। ਆਪਾਂ ਲੈਣ ਦੇਣ ਵਾਲੇ ਮੁੱਲ ਪਾਉਣੇ ਆ, ਵੇਚਣ ਵਾਲੇ, ਫਰਲ ਵਾਲੇ ਨਹੀਂ ਪਾਉਣੇ।
ਬਿਲਕੁਲ। ਫੜ ਨਾ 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 ਨਾ,
40 ਡੇਢ, ਹਾਂ ਨਾ 1,10,000 ਦੀ ਜਾਇਜ਼ ਹੈ ਨਾ, ਮਾਨ ਤਾਨ ਕਰ ਦਾਂਗੇ।
ਨਹੀਂ ਠੀਕ ਆ। ਜੈ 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 ਜੈ। ਚਲੋ ਲਓ ਜੀ, 1,10,000 ਤੇ ਮਾਨਤਾਨ ਕਰ ਦੇਣਾ ਬਾਈ ਉਹਨਾਂ ਨੇ, ਰੋਕ ਲੈਣੇ ਆਪਾਂ ਕੋਈ ਆ।
ਇੱਕ ਮਿੰਟ
ਤੇ ਆਹ ਦੂਜਾ ਸੂਆ ਜੀ ਮੇਰਾ।
ਸੰਦੀਪ ਸਿੰਘ, ਮੇਰਾ ਕੱਦ ਹਾਈਟ ਬੜੀ ਵੱਡੀ ਆ, ਬਲੂ ਲਾਗੇ ਨਹੀਂ ਮੈਂ ਦੇ ਦੀਦਾ।
ਹਾਂ ਨਹੀਂ ਦਿੰਦਾ ਬਿਲਕੁਲ।
ਇੱਥੇ ਆਣ ਕੇ ਕੋਈ ਵੇਖੇ ਵੀ ਮਈਆਂ ਕਿੱਡੀਆਂ ਕਿੱਡੀਆਂ ਨੇ,
ਹਾਂ ਮਈਆਂ ਵੱਡੀਆਂ, ਲੇਵੇ ਵੱਡੇ ਆ।
ਲੇਵੇ ਵੱਡੇ, ਮਈਆਂ ਵੇਖੋ ਕਿੱਡੀਆਂ ਕਿੱਡੀਆਂ ਤੇ ਬੱਚੇ ਵੇਖੋ। ਇਹ ਨਹੀਂ ਵੀ ਹੈਗੇ ਵੀ 15-15 ਦਿਨਾਂ ਦੇ ਹੋਣਗੇ। ਚੌਥਾ ਦਿਨ ਸੰਦੀਪ ਸਿੰਘ ਸੂਈ ਨੂੰ ਹੋਇਆ ਈ।
ਅੱਛਾ।
ਤੇ ਮੈਂਹ ਦਾ ਕੱਦ ਹੀ ਇੰਨਾ ਵਾ ਨਾ ਵੇਖ।
ਨਹੀਂ, ਠੀਕ ਆ।
ਤੇ ਸਾਰੇ ਅੱਖਰ ਮੈਂਹ ਨੂੰ ਪੂਰੇ ਆ ਵੇਖ।
ਵਾਹ ਜੀ ਵਾਹ।
12-13 ਕਿਲੋ ਦੁੱਧ ਤਿਆਰ ਹੀ।
ਬਾਈ ਜੀ, ਇੱਕ ਗੱਲ ਆ, ਜੋ ਮਰਜ਼ੀ ਪੈਂਦਾ ਜੀ। ਲੇਵਾ ਵੇਖ, ਹੈਂ?
ਹੈ ਕਿ ਨਹੀਂ?
ਹੈਗੀ ਆ, ਹੈਗੀ ਬਾਈ ਜੀ। ਐਂਡ, ਐਂਡ।
ਮੇਰੇ ਕੱਦ ਜਿੰਨੀ ਸੰਦੀਪ ਸਿੰਘ ਆਉਂਦੀ ਆ ਓਏ।
ਨਹੀਂ, ਠੀਕ ਆ।
ਐਉਂ ਹੱਥ ਬਰਾਬਰ ਆਉਂਦਾ ਝੋਟੀ ਦੇ।
ਭਿੰਦਾ ਜੀ, ਕਿਹੜਾ ਇਲਾਕਾ ਫਿਰ ਕੱਢਿਆ ਫਿਰ?
ਇਲਾਕਾ ਸੰਦੀਪ ਸਿੰਘ ਬੜਾ ਹੀ ਜ਼ਬਰਦਸਤ ਹੀ ਹੈ ਦੁੱਧ ਵਾਲਾ। 16-17 ਲੀਟਰ ਦੀ ਇਹ ਮਾਲਕੀ ਉਹ।
ਅੱਛਾ, 16-17 ਕਿਲੋ ਹੈ।
ਕੋਈ ਇਹ ਚ ਕਮੀ ਪੇਸ਼ੀ ਨਹੀਂ।
ਠੀਕ ਆ।
ਕੋਈ ਭੂਰ, ਛਟਾ।
ਥਣ ਵੀ ਬੜਾ ਵਿਥੇ ਲੱਗਾ।
ਮੈਂ ਕਿਹਾ ਸੰਦੀਪ ਸਿੰਘ, ਗਿੱਠ ਗਿੱਠ ਤੇ ਸੰਦੀਪ ਸਿੰਘ ਥਣ ਲੱਗਾ ਮੈਂਹ ਨੂੰ, ਗਿੱਠ ਗਿੱਠ ਤੇ।
ਲੱਗਾ, ਲੱਗਾ ਜੀ।
ਲੱਗਾ ਨਾ?
ਲੱਗਾ।
ਫਿਰ ਓਡੀ ਮੋਟੀ ਚੂਣ। ਬੱਲੂ ਦਾ ਹੱਥ ਐਉਂ ਆਉਂਦਾ ਸੀ, ਮੇਰਾ ਬਰਾਬਰ ਆਉਂਦਾ ਮਈਆਂ ਦੇ ਹਾਈਟ ਦੇ ਹਿਸਾਬ ਨਾਲ।
ਆਂਦਾ, ਆਂਦਾ।
ਪੂਰੀ ਫੁੱਲ ਸਾਈਜ਼ ਵੱਡੀ। ਕੋਈ ਇੱਥੇ ਆਣ ਕੇ ਵੇਖ ਕੇ ਝੋਟੀ ਨੂੰ ਖੜੇ ਵੀ ਵਾਕਿਆ ਹੈਗੀ ਆ। ਵੇਖ ਲੈ ਕੀ ਚੀਜ਼ ਆ।
ਹੈਗੀ ਵਾ।
ਹੁਣ ਇਹਨੂੰ ਕੋਈ ਦੇਸੀ ਤੇ ਨਾ ਕਹੇਗਾ।
ਨਾ, ਹੈ ਹੀ ਨਹੀਂ, ਨਹੀਂ, ਬਿਲਕੁਲ।
ਐਵੇਂ ਕਹਿ ਕੇ ਵੇਚੀਆਂ ਤੇ ਕੋਈ ਫਾਇਦਾ 16 ਦੇ ਦੇ, 17 ਦੇ ਦੇ। ਹੁਣ ਦੁੱਧ ਜਿਹੜਾ ਵਾ, ਅੱਜ ਚੌਥਾ ਡੰਗ ਸੂਈ ਨੂੰ ਹੋਇਆ ਵਾ। 13 ਲੀਟਰ ਦੁੱਧ ਤਿਆਰ ਵਾ।
13 ਕਿਲੋ, ਚਲੋ।
ਆਪਾਂ ਝੋਟੀ ਦਾ ਮੁੱਲ ਭਾਵੇਂ ਇਹਦਾ ਹੋ ਜਿਹਦਾ 2, 2.5 ਜਿੰਨਾ ਮਰਜ਼ੀ ਕਰੀਏ, ਹਾਂ ਨਾ ਹੀ 1 ਲੱਖ ਤੇ 40 ਹਜ਼ਾਰ ਦੀ ਦੇਣੀ।
ਬਸ 1 ਲੱਖ 40 ਹਜ਼ਾਰ ਦੇਣੀ ਆ।
40 ਦੀ ਦੇਣੀ।
ਚਲੋ ਠੀਕ ਆ। ਆ ਗੱਭਣ?
ਨਾ, ਅੱਜ ਪੰਜਵਾਂ ਦਿਨ ਹੋਇਆ ਸੂਈ ਨੂੰ ਸੰਦੀਪ।
ਮੈਂ ਨਾ ਸਾਰੇ ਨੇ ਐਂਡ ਕਰਾਇਆ ਪਿਆ ਬਾਈ ਜੀ।
ਭਾਈ ਬੋਲਾ ਖਾਲੀ ਹੋਈ ਉਹ ਕੱਲ ਦੀ।
ਹੈਂ?
ਕੱਲ ਦੀ।
ਭਿੰਦਾ ਜੀ, ਸਾਰੇ ਨੇ ਐਂਡ ਕਰਾਇਆ ਪਿਆ, ਐਂਡ।
ਕੱਲ ਦੀ ਮੈਂ ਖਾਲੀ ਕੀਤੀ ਤੇ ਇੱਕ ਸੰਦੀਪ ਸਿੰਘ ਮੈਂਹ ਦਾ ਵਾਲ ਨਹੀਂ ਚਿੱਟਾ।
ਹਾਂ।
ਸਿਰਫ ਮੈਂਹ ਦਾ ਸਿੰਗ ਦਾ ਲੱਥ ਗਿਆ ਖੋਫ।
ਆਈ ਉਧਰੋਂ ਹੀ ਆ?
ਇੱਥੋਂ ਲਈ।
ਅੱਛਾ, ਇੱਥੋਂ ਲਈ ਆ।
ਜਿਹੜੀ ਇੱਥੋਂ ਲਈ ਆ। ਸੰਦੀਪ ਸਿੰਘ, ਲੱਥ ਗਿਆ ਮੈਂਹ ਦਾ ਖੋਫ ਤੇ ਬੱਚਾ ਨਾੜੂ ਤੇ ਆ।
ਬਸ ਠੀਕ ਆ।
ਅੱਜ ਮਹੀਂ ਦੇ ਥੱਲੇ 12 ਲੀਟਰ ਦੁੱਧ ਵਾ।
12 ਕਿਲੋ।
ਆਹੋ, ਦੁੱਧ ਝੋਟੀ ਨੇ ਦੇਣਾ 16 ਕਿਲੋ।
ਵਾਹ, ਠੀਕ ਆ। ਜੈਡ ਬਲੈਕ।
ਕਾਲੀ, ਹਜੇ 12 ਦਾ ਟਾਈਮ ਹੋਇਆ।
ਆਹ ਵਾ ਦੁੱਧ ਵਾਲੀਆਂ ਮਈਆਂ ਹੁਣ।
ਵੇਖ ਮੈਂਹ।
ਠੀਕ ਆ।
ਲੋਕ ਸੰਦੀਪ ਸਿੰਘ ਆਪ ਫੋਨ ਕਰਦੇ ਸਾਨੂੰ, ਮਈਆਂ ਖੜੋ ਆਣ ਕੇ।
ਕਰਦੇ, ਕਰਦੇ ਬਾਈ ਜੀ, ਕਿਉਂ ਨਹੀਂ ਕਰਦੇ?
ਰੁਪਈਏ ਨਗਦ ਦੇ ਕੇ ਲੈਣੀਆਂ।
ਵਿਹਾਰ ਆ, ਵਿਹਾਰ ਵਾਲਾ ਹੀ।
ਵਿਹਾਰ ਨਹੀਂ ਸੰਦੀਪ ਸਿੰਘ।
ਹਾਂਜੀ।
ਉਧਾਰ ਨਹੀਂ ਮਹੀਂ ਲਈਦੀ।
ਬਿਲਕੁਲ ਸਹੀ ਗੱਲ।
ਭਾਵੇਂ ਸੱਜਣ ਤੇ ਭਾਵੇਂ ਰਿਸ਼ਤੇਦਾਰ।
ਹਾਂ।
ਵੇਖ ਮੈਂਹ।
ਨਹੀਂ, ਠੀਕ ਆ।
ਹੈਗੀ।
ਕਾਲੀ ਸ਼ਾਹ ਦੁੱਧ ਵਾਲੀ।
ਪਿਓਰ ਸੰਦੀਪ ਸਿੰਘ ਕਾਲੀ 15-16 ਸੇਰੀ ਝੋਟੀ ਆ।
ਬਿਲਕੁਲ, ਬਿਲਕੁਲ ਜੀ।
ਇਹਨੂੰ ਤਾਜ਼ੀ ਸੂਈ ਸੰਦੀਪ ਸਿੰਘ, ਮਗਰ ਕੱਟਾ।
ਠੀਕ ਆ।
ਕੇਸ ਮੈਂਹ ਮੇਰੀ ਚ ਭੂਰ ਛਟਾ ਨਹੀਂ ਨਿਕਲੂਗਾ। ਜਦੋਂ ਸੰਦੀਪ ਸਿੰਘ ਰੁਪਈਏ ਦੇਣੇ ਆ, ਫਿਰ ਭੂਰ ਛਟੇ ਵਾਲੀ
ਨਾ ਗੱਲ, ਸਹੀ ਗੱਲ ਹੈ, ਪੈਸੇ ਫੁੱਲ ਦੇ ਗਏ ਨੇ ਆਪਾਂ।
ਫਿਰ ਭੂਰ ਛਟੇ ਵਾਲੀਆਂ ਦੀ ਲਿਆਉਣ ਦੀ ਕੀ ਲੋੜ ਵਾ?
ਨਾ, ਲੋੜ ਹੀ ਨਹੀਂ ਜੀ। ਭਿੰਦਾ ਬਾਈ ਜੀ, ਫਿਰ ਇਹਦਾ ਮੁੱਲ?
ਗੱਭਣ ਪੈ ਨਾ ਜਾਵੇ। ਸੰਦੀਪ ਸਿੰਘ, ਬੱਚਾ ਹੀ ਮਹੀਂ ਦਾ ਤਾਜ਼ਾ। ਝੋਟੀ ਦੁੱਧ ਦੇ ਦੂਗੀ 15 ਕਿਲੋ, 16 ਕਿਲੋ, 12 ਕਿਲੋ, ਕਾਗਜ਼ ਵਰਗੀ ਚਮੜੀ ਹੁਣ ਤਿਆਰ ਵਾ।
ਹਾਂ।
ਵੇਖ।
ਨਹੀਂ, ਠੀਕ ਹੈ ਜੀ।
ਹਜੇ ਵੇਖ ਲੈ, ਕੋਈ ਪਸਮੀ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ। ਇੰਨਾ ਨਾ ਥਣ ਕੱਢਦੀ ਆ।
ਹਾਂ।
ਮੁੱਲ ਭਾਵੇਂ ਸੰਦੀਪ ਸਿੰਘ ਦਾ 1.20, 25, ਦੇਣ ਵਾਲਾ ਮੁੱਲ ਪਹਿਲੇ ਫੋਨ ਤੇ ਵਿਕ ਜੂ ਮਹੀਂ 1,05,000 ਦੀ।
ਹਾਂ। ਬੱਲੇ ਬੱਲੇ ਬੱਲੇ।
ਦੇ ਦਾਂਗੇ।
ਜਾਇਜ਼ ਜਾਇਜ਼ ਕੰਮ, 1 ਲੱਖ ਸਿਰਫ 5000 ਦੀ।
ਹਾਂਜੀ।
ਦੱਸੋ ਹੁਣ ਇਹਦੇ ਉੱਪਰ ਤਾਂ ਬਸ ਐਂਡ ਆ ਹੁਣ।
ਦੇ ਦਾਂਗੇ ਸੰਦੀਪ।
ਹਨਾ ਬਾਈ ਜੀ?
ਦੇ ਦਾਂਗੇ।
ਹਾਂ, ਨਹੀਂ ਠੀਕ, ਜਾਣ ਦਿਓ, ਚਲੋ ਚਲੋ ਠੀਕ ਆ।
ਗਾਹਕ ਵੀ ਖੜ ਕੇ ਵੇਚ ਲੂ।
ਇਹ ਵੀ ਸੂਈ ਆ?
ਸੰਦੀਪ ਸਿੰਘ, ਗੱਬਣ ਝੋਟੀ ਵੇ।
ਅੱਛਾ, ਗੱਬਣ।
ਹਾਂਜੀ।
ਲੋ ਜੀ, ਗੱਬਣ ਝੋਟੀ ਤੇ ਵੱਡੀ ਝੋਟੀ, ਇਹ ਵੀ ਕਰੋ ਚੈੱਕ ਤੇ।
ਬਾਹਲੀ ਸੰਦੀਪ ਸਿੰਘ ਵੱਡੀ ਵੇ, ਹਜੇ ਦਿਨ ਝੋਟੀ ਲੈ ਜੂ ਦੋ ਤਿੰਨ, ਚਾਰ ਵੀ ਖੜ ਸਕਦੀ। ਕੱਦ ਵੇਖ ਝੋਟੀ ਦਾ।
ਬਾਈ ਸਿੰਗਲ ਹੱਡੀ।
ਹਾਂ, ਵੱਡੀ।
ਸਿੰਗਲ ਹੱਡੀ।
ਉਧਰ ਦੀ ਹੈ।
ਉਧਰਲੀ।
ਹਾਂਜੀ, ਉਧਰੋਂ ਆਈ।
ਨਹੀਂ, ਇਹ ਚੱਲ ਠੀਕ ਹੈ, ਜਿਹੜੀ ਇੱਧਰਲੀ ਉਧਰਲੀ ਕਹਿਣਾ ਕਿ ਨਹੀਂ ਜੀ?
ਜਿਹੜੀ ਭਾਜੀ ਜਿਹੜੀ ਇੱਥੋਂ ਆਊ, ਮੈਂ ਇੱਥੋਂ ਕਹਿ ਕੇ ਵੇਚੂੰਗਾ।
ਬਸ ਬਸ।
ਸਾਡੇ ਤੇ ਕਿਸੇ ਨੇ ਬੰਦੂਕ ਬੀੜੀ ਆ ਵੀ ਅਸੀਂ ਝੂਠ, ਇਹ ਕਿਹੜੀ ਗੱਲ ਵਾ?
ਇਹ ਕਿਹੜੀ ਗੱਲ ਫਿਰ? ਤੇ ਗਾਂ ਹੁਣ ਜੇ ਇੱਧਰਲੀ ਇੱਧਰ ਕਹਿ ਰਹੇ ਆ।
ਵੇਖੋ। ਵੇਖੋ ਸੰਦੀਪ ਸਿੰਘ ਝੋਟੀ।
ਹੁਣ ਵੇਖੋ ਇੱਧਰਲੀ ਕਿੱਡੀ ਸੋਹਣੀ ਆ।
ਬਹੁਤ ਚੰਗੀ। ਵੇਖੋ ਸੰਦੀਪ ਜੀ ਕੱਟੀ।
ਇਹ ਬਾਈ ਜੀ ਫਿਰ ਕਿੰਨਾ ਖਰੂ ਦੁੱਧ?
12 ਦੇ ਦੇ, 14 ਦੇ ਦੇ, 10 ਦੇ ਦੇ, ਭਾਰ ਦੀ ਤੇ ਥਣਾਂ ਦੀ ਗਾਰੰਟੀ ਹੋਏਗੀ ਹੁਣ।
ਠੀਕ ਆ।
ਜਿਹੜੀ ਅੱਜ ਦੀ ਤਰੀਕ ਦੀ ਗੱਲ ਵਾ।
ਚਲੋ। ਤੇ ਇਹਦਾ ਫਿਰ ਬਾਈ ਜੀ ਮੁੱਲ?
ਸੰਦੀਪ ਸਿੰਘ, ਮੁੱਲ ਲੈਣ ਦੇਣ ਵਾਲੇ ਕਰਨੇ ਆ।
ਬਸ ਛੋਟੇ ਜੀ।
ਝੋਟੀ ਦੇ 1.30 35 ਦੀ।
ਹਾਂਜੀ।
ਸਿਰਫ 1,15,000 ਦੀ ਦੇ ਦਾਂਗੇ।
ਵਾਹ ਜੀ। ਅੱਜ ਰੇਟ।
ਮੈਂ ਕਿਹਾ ਝੋਟੀਆਂ ਵੇਖ ਲੈ ਤੂੰ ਮੇਰੀਆਂ।
ਨਹੀਂ, ਠੀਕ ਆ, ਐਂਡ ਐਂਡ।
ਇੱਥੇ ਆਣ ਕੇ ਵੇਖਣ ਵੀ ਵਾਕਿਆ ਇਹ ਵੱਡੀਆਂ ਕਿ ਛੋਟੀਆਂ।
ਹਾਂ। ਨਹੀਂ, ਠੀਕ ਆ।
ਠੀਕ ਹੈ ਨਾ ਗੱਲ?
ਐਂਡ।
ਤੇ ਮੈਂ ਤੇ ਥਾਂ 'ਚ ਭੂਰ ਛਟਾ ਨਿਕਲ ਆਵੇ, ਮਹੀਂ ਲੱਦੀ ਲਦਾਈ ਵਾਪਸ ਲੈ।
ਚਲੋ, ਤੇ ਆਹ ਵੀ ਗੱਬਣ।
ਸੂਈ।
ਅੱਛਾ।
ਆ ਜੋ ਇਹਦੀ ਕੱਟੀ।
ਠੀਕ ਆ, ਆਹ ਕੱਟੀ।
10 12 ਦੀ ਹੱਦ, 13 14 ਦਿਨਾਂ ਦੀ ਕੱਟੀ, 15 ਤੋਂ ਬਾਅਦ ਅੰਦਰ ਹੀ ਆ।
ਹਾਂ।
ਦੁੱਧ ਹੀ ਮਹੀਂ ਦੇ ਥੱਲੇ 14 ਕਿਲੋ।
ਅੱਛਾ।
ਮੈਂ ਇਹਨੂੰ ਵੰਡ ਖਾਂਦੀ ਬੜਾ, ਮੈਂ ਵੰਡ ਪਾਤਾ ਵੱਧ। ਮੈਂ ਇੱਕ ਦਿਨ ਨਾ ਪਤਲਾ ਕਰ ਗਈ।
ਢਿੱਲੀ ਹੋ ਗਈ। ਅੱਛਾ।
ਹੁਣ 11 12 ਲੀਟਰ ਦੁੱਧ, 11, 11.5, 12 ਕਿਲੋ।
ਇੰਨਾ ਹੈਗਾ।
ਮੈਂ ਕਿਹਾ ਸੰਦੀਪ ਝੋਟੀ ਵੇਖ ਤੂੰ।
ਨਹੀਂ, ਠੀਕ ਆ।
ਇੱਥੋਂ ਲਈ ਉਹ।
ਅੱਛਾ, ਇੱਥੋਂ ਲਈ ਆ।
ਆਹੋ, ਝੂਠ ਨਹੀਂ।
ਲਓ ਜੀ, ਕਰੋ ਚੈੱਕ। ਆਹ ਦੇਖੋ ਕਰੋ।
ਝੋਟੀ ਵੇਖ ਤੂੰ।
ਠੀਕ ਆ, ਆ ਜਾਓ।
ਭੂਰ ਛਟਾ ਸੰਦੀਪ ਸਿੰਘ ਕੋਈ ਨਹੀਂ ਅਜੇ, ਮਹਿੰ ਪਸਮੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। 12 ਵਜੇ ਦਾ ਟਾਈਮ ਹੈ।
ਹੂੰ ਹੂੰ
ਚਾਰੂ ਇੰਨੀ ਆ ਝੋਟੀ, ਕੋਈ ਗੱਲ ਹੀ ਕਰਨ ਵਾਲੀ ਨਹੀਂ।
ਇਹਦਾ ਬਾਈ ਜੀ ਫਿਰ ਮੁੱਲ?
ਝੋਟੀ ਦੇ ਭਾਜੀ ਆਂਦੀ ਆ ਵੀ ਮੈਨੂੰ ਵੇਚ 1,20,000 ਦੀ। ਪਰ ਆਪਾਂ ਵੇਚਣ ਵਾਲੇ ਮੁੱਲ ਪਾਉਣੇ ਆ ਜਿਹੜੇ ਗਾਹਕ ਵੀ ਲੱਲੇ। ਵਪਾਰੀ ਬੜੇ ਖੜਦੇ ਆ ਵੀਰ। ਝੋਟੀ ਹਾਂ ਨਾ ਦੇਣੀ 95,000 ਦੀ।
ਚਲੋ ਠੀਕ ਆ।
Yes, no.
ਬਸ ਠੀਕ ਆ।
12 ਲੀਟਰ ਦੁੱਧ ਤਿਆਰ ਹੈ।
ਬਸ ਠੀਕ ਆ।
ਆ ਜਾਓ।
ਅੱਜ ਬੰਦਾ ਨਹੀਂ ਹੈਗਾ। ਸੰਦੀਪ ਸਿੰਘ, ਵੇਖ ਮੈਂਹ ਟਰੱਕ ਹੀ ਆ ਕੋਈ ਆ।
ਵਾਕਈ ਟਰੱਕ ਹੀ ਹੈ ਵਾਕਈ।
ਵੇਖ ਮੈਂਹ।
ਨਹੀਂ, ਠੀਕ ਹੈ।
ਕੱਲ੍ਹ ਮਨੇਰ ਦੀ ਸੂਈ ਓ।
ਅੱਛਾ।
ਸਵੇਰ ਦੀ, ਕਟਾ ਨੀਲੀ ਰਾਵੀ ਦਾ ਹੀ, ਜਿਹਨੂੰ ਮੈਂਹ ਕਹਿੰਦੇ ਆ।
ਵੱਡੀ ਮੈਂਹ ਪੂਰੀ।
ਫੁੱਲ ਹੀ ਸਾਈਜ਼ ਵਾਗੇ, ਇਹ ਤੇ ਤੂੰ ਹੁਣ ਵੇਖ ਹੀ ਲਈਆਂ।
ਨਹੀਂ, ਹੁਣ ਇਦੂੰ ਉੱਪਰ ਬਸ ਐਂਡ ਆ ਜੀ ਹੁਣ।
ਹਾਂਜੀ ਭਾਜੀ, ਵੇਖੋ, ਇੱਕ ਤੇ ਕਹਿ ਦਿੰਦੇ ਆ ਵੱਡੀਆਂ। ਵੇਖੋ ਕਿੱਡੀ ਮੈਂਹ ਆ।
ਨਹੀਂ, ਬਹੁਤ ਪੂਰੀ ਵੱਡੀ।
ਚੋਣ ਬੱਲੇ, ਗੱਲਾਂ ਗਾਂਹ ਦੀਆਂ।
ਚਲੋ, ਆ ਜਾਓ ਕਰਾਂ। ਕਹਿੰਦਾ ਫਿਰ ਆਪ ਹੀ ਕੰਮ ਕਰਦੇ ਬਾਈ ਜੀ ਸਾਰਾ ਫਿਰ?
ਦੋਵੇਂ ਭਰਾ ਹੀ।
ਅੱਛਾ, ਠੀਕ ਆ।
8-10 ਡੰਗਰ ਸਾਡੇ ਕੋਲ ਹੋਰ ਵੀ ਹੈਗੇ ਆ।
ਆਪਦੇ ਘਰ ਦੇ, ਹਨਾ?
ਹਾਂਜੀ।
ਠੀਕ ਆ। ਲਓ ਜੀ, ਕਰੋ ਚੈੱਕ ਵੀ।
ਪੱਠੇ ਭਾਜੀ ਅਸੀਂ ਇੱਕੋ ਟਾਈਮ ਪਾਉਂਦੇ ਆ। ਪੱਠੇ ਇੱਕੋ ਟਾਈਮ ਪਾਉਂਦੇ।
ਅੱਛਾ, ਇੱਕੋ ਟਾਈਮ ਪਾਣੇ ਆ?
ਹਾਂਜੀ।
ਹੁਣ ਸੁਬਾਹ ਦੇ ਪਾਏ, ਹੁਣ ਪਾਣੇ ਬਸ?
ਨਹੀਂ, ਕੱਲ੍ਹ ਫੇਰ।
ਅੱਛਾ।
ਵੇਖੋ ਤੁਸੀਂ ਮੈਂਹ।
ਕੱਲ੍ਹ ਕਿੰਨੇ ਵਜੇ?
ਕੱਲ੍ਹ ਫੇਰ 10 ਵਜੇ।
ਅੱਛਾ।
ਹਾਂਜੀ, ਖੁਰਲੀਆਂ ਇੱਕੋ ਵਾਰ ਭਰਨੀਆਂ। ਵੇਖੋ ਭਾਜੀ ਮੈਂਹ। ਵੇਖੋ ਕੱਦ ਮਹੀਂ ਦਾ।
ਨਹੀਂ, ਠੀਕ ਆ।
ਦੁੱਧ ਜਿੱਥੋਂ ਲਈ ਕਹਿੰਦੇ 15 ਕਿਲੋ ਦਿੰਦੀ ਆ।
ਅੱਛਾ।
ਕਹਿੰਦੇ 15 ਕਿਲੋ ਦੁੱਧ। ਭਾਜੀ, ਐਡੀ ਮਹੀਂ ਨੂੰ ਦੁੱਧ ਆਂਦਾ ਵੀ ਕੀ ਆ?
ਇਹਨੂੰ ਕੀ ਕਹਿੰਦਾ 15 ਲੀਟਰ?
ਭਾਜੀ, ਕੱਦ ਵੇਖੋ, ਸਾਰੀਆਂ ਨਾਲੋਂ ਵੱਡੀ ਆ।
ਨਹੀਂ, ਨਹੀਂ, ਇਹਨੂੰ 15 ਲੀਟਰ ਕੀ ਕਹਿੰਦਾ ਜੀ?
ਤੇ ਕੱਲ੍ਹ ਦੀ ਸੂਈ ਜੋ, ਕੋਈ ਪੁੜਾ ਨਹੀਂ, ਕੋਈ ਲੱਪਾ ਨਹੀਂ, ਮੈਂਹ ਗਈ। ਤੇ ਚੋਣ ਚਵਾ ਇਦਾਂ ਦਾ ਮੈਂਹ ਦਾ ਵੀ ਬੇਹੱਦ ਬਨੇ ਤੋੜਦੀ ਆ। ਵਜਨ ਵੇਖੋ ਮੈਂਹ ਦਾ।
ਨਹੀਂ, ਪੂਰੀ ਵੱਡੀ ਮੈਂਹ ਆ ਜੀ।
ਹੈਗੀ ਕਿ ਨਹੀਂ?
ਪੂਰੀ, ਪੂਰੀ ਵੱਡੀ ਆ।
ਕਿੱਡੀ ਮੈਂਹ ਆ ਭਾਜੀ।
ਬਹੁਤ ਵੱਡੀ।
ਪੂਰੀ ਜ਼ਬਰਦਸਤ ਮੈਂਹ।
ਲੈ ਚਲੋ।
ਕੱਲ੍ਹ ਦੀ ਸੂਈ ਭਾਜੀ ਆ, ਬੱਚਾ ਵਿਖਾਲ ਦੋ, ਇਹ ਨਹੀਂ ਕਹਿਣਾ ਵੀ ਹਾਏ ਰੱਬਾ, 10 ਦਿਨਾਂ ਦੀ ਨੂੰ ਕੱਲ੍ਹ ਦੀ ਕਹੀ ਜਾਵਾਂਗੇ। ਕੱਲ੍ਹ ਦੀ ਸੂਈ ਆ।
ਹਾਂਜੀ।
ਕਟਾ ਵੇਖ ਲਓ, ਚਲੋ।
ਕਟਾ ਵਿੱਚ ਨੀਲੀ ਦਾ ਆ ਗਿਆ, ਬੜਾ ਸੋਹਣਾ ਆ ਹਾਂ।
ਕਟਾ ਭਾਜੀ ਨੀਲੀ ਦਾ ਵੇਖੋ। ਬਿਲਕੁਲ ਤਾਜ਼ਾ ਬੱਚਾ।
ਇਹਦਾ ਮੁੱਲ?
ਮਹੀਂ ਤੇ ਭਾਜੀ ਆਂਦੀ ਮੈਨੂੰ 1.5, 1.75 ਲੱਖ ਦੀ ਵੇਚੋ, ਪਰ ਉਹ ਕੰਮ ਕਰ ਦੇਣਾ ਜਿਹੜਾ ਭਾਜੀ ਗਾਹਕ ਆਖੇ ਵੀ ਵਾਕਿਆ ਹੀ ਮਹੀਆਂ ਹੈਗੀਆਂ। ਦੇ ਦਈਏ 1,20,000 ਦੀ। ਜਾਇਜ਼ ਵੇਖ ਲਾ।
ਜਾਇਜ਼।
ਮੈਂਹ ਵੇਖ ਲਾ।
ਜਾਇਜ਼ ਨਹੀਂ, ਜਾਇਜ਼ ਇੱਕ।
ਸਿਰਫ ਇਹ ਮਾਲ ਪਤਾ ਕਿੱਦਾਂ ਆਇਆ? ਹਾਂ। ਨਗਦਾਂ ਰੁਪਈਆਂ ਦਾ।
ਅੱਛਾ।
ਕਿਉਂ ਨਗਦਾਂ ਨੂੰ ਗਾਹਕ ਹਰ ਇੱਕ ਮੈਂ 5000 ਸਵੱਲੀ ਦਿੰਦਾ।
ਹਾਂ, ਦਿੰਦਾ ਜੀ।
ਜਿਹਨੂੰ ਰੁਪਈਏ 1.10 ਦੀ।
ਬਿਲਕੁਲ, ਬਿਲਕੁਲ, ਬਿਲਕੁਲ। ਵਾਹ ਜੀ ਵਾਹ।
ਦੇ ਦਾਂਗੇ।
ਚਲੋ ਬਸ ਜਾਣ ਦੋ।
ਹੋਰ 2000 ਛੋਟ ਕਰ ਦੂੰਗਾ।
ਪੰਜ ਹੀ। ਇੱਕ ਪੰਜ ਦੀ।
ਪੰਜ ਦੀ ਜਾਣ ਦੇ।
ਇੱਕ ਪੰਜ ਦੀ ਚੱਲਣ ਦੋ।
ਸੰਦੀਪ ਸਿੰਘ।
ਨਹੀਂ, ਠੀਕ ਆ।
ਵੇਚਣ ਵਾਲਾ ਵੀ 1,25,000 ਦੀ ਮਹੀਂ ਵੇਚੂ ਬੰਦਾ।
ਵੇਚੂਗਾ, ਵੇਚੂਗਾ।
ਵੇਖ ਲਾ ਮੈਂਹ ਕਿੱਡੀ ਆ।
ਨਹੀਂ, ਠੀਕ ਆ।
ਤੇਰੇ ਕਹਿਣ ਤੇ।
ਹਾਂ ਜੀ। ਲਓ ਜੀ, ਲਓ ਜੀ, ਆਹ ਰੇਟ ਵੇਖੋ ਅੱਜ ਬਾਈ ਨਾਲ, ਮੈਂ ਨਾ ਐਂਡ ਕਰਾਇਆ ਪਿਆ, ਠੀਕ ਹੈ ਨੀ, ਐਵੇਂ ਨੀ ਫਿਰ ਧਵਾਣ ਵਾਲਾ ਹੁੰਦੀ ਫਿਰ।
ਭਾਜੀ, ਕਿਸੇ ਮਹੀਂ ਚ ਭੂਰ ਆ ਜੇ, ਕੋਈ ਛੱਟਾ ਜੇ। ਵੇਖੋ ਭਾਜੀ, ਮਹੀਆਂ ਕਹਿ ਦਿੰਦੇ 2.5-2.5 ਲੱਖ ਰੁਪਈਆ ਜੀ ਮਹੀਂ ਦਾ ਮੁੱਲ ਪੈਂਦਾ ਭਾਜੀ।
ਹਾਂ।
ਪੈਂਦਾ ਕਿ ਨਹੀਂ ਪੈਂਦਾ?
ਪੈਂਦਾ ਜੀ, ਪੈਂਦਾ।
ਐਵੇਂ ਨਹੀਂ ਭਾਜੀ ਮੈਂ ਤੇ ਪੈਸੇ ਮੰਗੇ।
ਨਾ, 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 ਠੀਕ ਹੈ ਜੀ।
ਵਾ ਭਾਜੀ।
ਹਾਂ।
ਵੇਖੋ।
ਚੀਜ਼ਾਂ, ਚੀਜ਼ਾਂ ਐਵੇਂ ਥੋੜਾ। ਦੱਸੋ, ਕਿਹੜੇ ਕਿਹੜੇ ਕਿਹੜੇ?
ਇਹ ਵੀ ਮੇਰੀਆਂ ਕੱਲ੍ਹ ਦੀਆਂ ਵਿਕਣ ਡੀਆਂ, ਮੈਂ ਨਹੀਂ ਵੀਡੀਓ 'ਚ ਵੇਚਣੀਆਂ। ਵੇਖੋ।
ਤੁਹਾਡੇ ਹੁਣ ਉੱਥੇ ਲੱਗੇ ਆ ਮਾਲ ਇਕੱਠਾ ਹੀ ਅੰਮ੍ਰਿਤਸਰ ਜਾਈ ਜਾਂਦਾ ਪੱਕਾ ਹੀ।
ਸਾਰੇ ਥਾਈਂ ਭਾਜੀ ਜਾਈ ਜਾਂਦਾ ਆਗੇ। ਅੱਛਾ। ਅੰਮ੍ਰਿਤਸਰ ਵੀ ਦੇਣਾ ਵਾਂਗੇ, ਉਹ ਵੀ ਆਪਣੇ ਸੱਜਣ ਬੰਦੇ।
ਹਾਂ।
ਜਿਹੜਾ ਕੋਈ ਆਏ।
ਕਿੰਨੀ ਮੈਂਹ ਤੋਰਦੀ ਪੈਂਦਾ ਇਹ?
ਹਾਂਜੀ।
ਭੇਜਤੀ 100 ਕੁ ਮੱਝ ਕਿ ਨਹੀਂ?
ਅੰਮ੍ਰਿਤਸਰ?
ਹਾਂ।
ਓਏ ਉੱਥੇ ਤਾਂ ਲੇਖੇ ਟੁੱਟ ਗਏ ਇਹਦੇ।
ਅੱਛਾ।
ਕਿਸੇ ਗਾਹਕ ਨੂੰ ਨਹੀਂ ਮੋੜੀਦਾ ਸੰਦੀਪ ਸਿੰਘ।
ਆ ਜਿਹੜਾ ਹੋਵੇ ਰਾਜੀ ਜਾਵੇ।
ਵੇਖ ਲਾ ਸੰਦੀਪ ਸਿੰਘ।
ਹਾਂਜੀ।
ਕੱਟੀ ਵੇ ਸੰਦੀਪ ਤੂੰ, ਪਹਿਲਣ ਕੱਲ ਦੀ ਸੂਈ ਆ। ਭਾਵੇਂ ਕੱਟੀ ਦੇ ਥੱਲੇ ਦੀ ਐਵੇਂ ਲੰਘ ਜਾ।
ਆ।
ਸੰਦੀਪ ਸਿੰਘ, ਇੰਨੀਆਂ ਸੀਲ ਕੱਟੀਆਂ ਨਹੀਂ ਕਦੇ ਵੇਖੀਆਂ।
ਨਹੀਂ ਨਹੀਂ, ਸਹੀ ਗੱਲ ਆ।
ਵੇ।
ਠੀਕ ਆ, ਚਲੋ।
ਵੇਖ ਲਾ, ਕੀ ਇਹਦਾ ਰੇਟ ਜਾਇਜ਼ ਹੈ?
ਕੁਛ ਵੀ ਨਹੀਂ ਬਾਈ ਜੀ, ਕੁਛ ਨਹੀਂ।
ਛੋਟ ਛਾਟ ਕਰਾਂਗੇ ਤੇ ਜਿਹੜੇ ਵੀਰਾਂ ਨੇ ਆਉਣਾ ਵਾ, ਇੱਥੇ ਆਣ ਕੇ ਆਪਣੀ ਤਸੱਲੀ ਕਰਕੇ, ਜਿਹਨੇ ਆਨਲਾਈਨ ਲੈਣੀ ਆ, ਸਾਰੀਆਂ ਮਈਆਂ ਦੇ ਥਣਾਂ 'ਚ ਭੂਰ ਛੱਟਾ ਨਹੀਂ ਹੋਊਗਾ। ਗੱਭਣ ਦੀ ਮੇਰੀ ਭਾਰ ਦੀ ਤੇ ਪਿੱਛੇ ਦੀ ਗਰੰਟੀ ਆ। ਬਾਕੀ ਨਾਮ ਮੇਰਾ ਭਿੰਦਾ, ਪਿੰਡ ਧਵਾਣ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ, ਤੇ ਪਿੰਡ ਹੈਗਾ ਇਹ ਧਵਾਣ ਦਮੋਦਰ। ਨੰਬਰ ਹੈਗਾ 95924 27529, 95924 27529। ਸਤਿ ਸ਼੍ਰੀ ਅਕਾਲ।